ਲਓ ਵੀ ਮੁੰਡਿਓ, ਚੱਲੀ ਜਾਂਦਾ ਫਾਰਮ ਦਾ ਕੰਮ।
ਸਕੂਟਰੀ ਲੈ ਆਈ ਲੈਣੀ।
ਤੇ ਪੱਲੀ ਪੁੱਲੀ ਹੋ ਗਈ ਫਿੱਟ, ਦਿਖਾਉਂਦੇ ਆ ਤੁਹਾਨੂੰ ਕੱਲੀ ਕੱਲੀ ਚੀਜ਼। ਤੇ ਆਹ ਖੜੇ ਆ ਫਰੇਮ ਫਰੂਮ ਆ ਗਏ, ਮਰਵਾਉਣੇ ਆ, ਝਾਤ ਮਰਵਾ ਦਈਏ ਆਪਾਂ ਬਾਈ ਕੱਲੀ ਕੱਲੀ ਚੀਜ਼ ਤੇ ਸਾਰਿਆਂ ਨੂੰ। ਇੱਕ ਆਪਾਂ ਬਲੌਗ ਰੋਜ਼ ਰੋਜ਼ ਦੀ, ਜੇ ਰੋਜ਼ ਦੀ ਰੋਜ਼ ਵੀਡੀਓ ਪਾਇਆ ਕਰੀਏ ਤਾਂ ਆਪਾਂ ਬਾਹਲੇ ਫੇਮਸ ਹੋ ਜਾਈਏ, ਪਰ ਰੋਜ਼ ਰੋਜ਼ ਆਪਾਂ ਵੀਡੀਓ ਕਿਉਂ ਨਹੀਂ ਪਾਉਂਦੇ? ਚੋਬਰ ਲਾਈ ਜਾਂਦਾ ਸਕੂਟਰੀ ਪਰਾਂ ਕਰਕੇ। ਵੇਖੋ ਜੀ, ਫਾਰਮ ਤੇ ਹੋ ਗਈ ਪੱਲੀ ਪੁੱਲੀ ਫਿੱਟ, ਓਕੇ ਰਿਪੋਰਟ ਬਣ ਗਿਆ ਮਾਹੌਲ। ਕੀ ਕਹਿਣਾ ਚਾਹੇਗਾ?
ਕੁਛ ਨਹੀਂ, ਬਾਹਲੇ ਪੈਸੇ ਲੱਗ ਗਏ।
ਬਾਹਲੇ ਪੈਸੇ ਲੱਗ ਗਏ। ਆਹ ਦੇਖੋ ਜੀ, ਧੁਰ ਤੱਕ ਦੇਖ ਸਕਦੇ ਹੋ ਤੁਸੀਂ, ਪੱਲੀ ਪੁੱਲੀ ਫਿੱਟ ਹੈ ਜਮਾਂ, ਪਰਦਾ ਪਰਦਾ ਲੱਗ ਗਿਆ। ਤੇ ਪੱਖੇ ਆਪਾਂ ਚਾਰ ਲਾਏ ਨੇ, ਤਾਂ ਕਰਕੇ ਇਹਦੇ ਜਾਲੀ ਲਾਤੀ ਪੰਜਵੇਂ ਵਾਲੀ ਥਾਂ ਤੇ, ਤੇ ਇਹਦੇ ਪੱਲੀ ਫਿੱਟ ਕਰਾ ਦਿਆਂਗੇ।
ਉਹਨੂੰ ਕਹ ਨਾਲ ਜਵਾਕ ਲਿਆਇਓ, ਕਿ 10 ਦਿਨ ਲਵਾ ਕੇ।
ਓਕੇ ਰਿਪੋਰਟ ਹੋ ਗਿਆ ਕੰਮ ਜਮਾਂ। ਬਾਕੀ ਨਿੱਪਲ ਨੁੱਪਲ ਤੇ ਜਿਹੜਾ ਇਹ ਸਮਾਨ ਪਿਆ ਹੈਗਾ, ਇਹ ਆਪਣਾ ਪੈਡ ਵਾਲਾ ਆ ਗਿਆ। ਇੱਕ ਲੋਹੇ 'ਚ ਆਉਂਦਾ ਬਾਈ ਫਰੇਮ, ਉਹ ਲੋਹੇ ਵਾਲਾ ਫਰੇਮ ਕਿਰਪਾ ਕਰਕੇ ਨਾ ਲਵਾਇਆ ਕਰੋ, ਕਿਉਂਕਿ ਉਹਦੀ ਥੋੜ੍ਹੀ ਮਨਿਆਦ ਘੱਟ ਆ। ਜਿਹੜਾ ਜਿਸਤੀ ਆ ਗਿਆ, ਇਹ ਚੁਗਾਠਾਂ ਵਾਲਾ ਹੈ, ਚੁਗਾਠਾਂ ਵਾਲਾ ਫਰੇਮ ਆ ਇਹ। ਉਹ ਚੀਜ਼ ਦਾ ਇਹਦੀ, ਇਹ ਬਹੁਤ ਵਧੀਆ ਕੁਆਲਿਟੀ ਹੈ ਇਹ ਚੀਜ਼ ਦੀ। ਘੈਂਟ ਕੰਮ ਆ ਜਮਾਂ, ਓਕੇ ਰਿਪੋਰਟ ਆ ਇਹ। ਵਧੀਆ ਚੀਜ਼ ਆ ਭਰਾਵੋ ਇਹ, ਵਧੀਆ, ਵੱਧ ਤੋਂ ਵੱਧ ਇਹ ਲਵਾਓ ਜਿੰਨਾ ਹੋ ਸਕੇ। ਇਹ ਗਲਦਾ ਨਹੀਂ ਹੈਗਾ ਪਾਣੀ ਨਾਲ ਬਾਈ ਜ਼ਿਆਦਾ ਤੋਂ ਜ਼ਿਆਦਾ। ਹੋਰ ਓਕੇ ਰਿਪੋਰਟ ਜਮਾਂ। ਤੇ ਇੱਧਰੋਂ ਵੀ ਦਿਖਾ ਦਿੰਦੇ ਆ ਤੁਹਾਨੂੰ ਪੱਲੀ, ਪੱਲੀ ਇੱਧਰ ਵੀ ਲੱਗ ਗਈ। ਲਓ ਜੀ, ਪੱਲੀ ਲੱਗ ਗਈ ਇੱਧਰ। ਓਕੇ ਰਿਪੋਰਟ ਹੋ ਗਿਆ ਫਾਰਮ ਜਮਾਂ। ਤੇ ਬੱਚਾ ਪਾ ਦੇਣਾ ਆਪਾਂ ਇਹ 'ਚ 10 ਕੁ ਦਿਨਾਂ ਤੱਕ ਤਕਰੀਬਨ। ਤੇ ਇੱਧਰ ਬਾਈਆਂ ਨੇ ਲਾਤੀਆਂ ਮੇਖਾਂ ਵਗੈਰਾ, ਆਹ ਜਿਗ ਜੈਗ ਜਿਹੜੀ ਸਾਰੀ ਰੱਸੀ ਲਾਤੀ। ਤੇ ਆਹ ਫਿਰਕੀਆਂ ਵਗੈਰਾ ਲੱਗਦੀਆਂ ਨੇ ਪੱਲੀ 'ਚ। ਤੇ ਪੱਲੀ ਦੀ ਆਪਾਂ ਸਾਰੇ ਦੀ ਕੋਸਟ ਦੀ ਗੱਲ ਕਰੀਏ ਵੀ ਕਿੰਨਾ ਖਰਚਾ ਆ ਗਿਆ ਪੱਲੀ ਤੇ, ਆਪਣਾ 96 ਤੋਂ 97 ਹਜ਼ਾਰ ਰੁਪਇਆ ਕੱਲੀ ਪੱਲੀ ਪੱਲੀ ਤੇ ਖਰਚਾ ਆ ਗਿਆ ਆਪਣਾ। ਜਿਹੜਾ ਖਰਚਾ ਆਇਆ ਸਾਰਾ ਪੱਲੀ ਪੱਲੀ ਤੇ। ਜਾਲੀ ਦੀ ਗੱਲ ਕਰੀਏ ਤੇ ਜਾਲੀ ਤੇ ਆ ਗਿਆ ਘੱਟੋ ਘੱਟ ਆਪਣਾ 19-20 ਹਜ਼ਾਰ ਰੁਪਇਆ ਖਰਚਾ। ਬਾਕੀ ਗੁੱਲ ਮੱਲ ਮੇਖਾਂ ਉਹ ਚੀਜ਼ ਸਾਰੀ ਐਕਸਟਰਾ ਰਹਿ ਗਈ। 19-20 ਹਜ਼ਾਰ ਦੀ ਆਪਾਂ ਜਾਲੀ ਲਾਈ ਆ ਸਾਰੀ, ਤੇ 96-97 ਹਜ਼ਾਰ ਰੁਪਇਆ ਆਪਣਾ ਪੱਲੀ ਤੇ ਲੱਗ ਗਿਆ। ਤੇ ਸਾਰਾ ਸਿਸਟਮ ਕਰਿਆ ਪਿਆ ਓਕੇ ਰਿਪੋਰਟ। ਰੱਸੀ ਰੁੱਸੀ ਇਹ ਵਧੀਆ ਲਾਓ ਭਰਾ, ਇਹ ਵਧੀਆ ਸਪੋਰਟ ਬਣਦੀ ਹੈ ਚੀਜ਼, ਤਾਂ ਕਰਕੇ ਵੀ ਗਾਹਾਂ ਦਿੱਕਤ ਪਰੇਸ਼ਾਨੀ ਨਾ ਆਵੇ ਕੋਈ। ਬਣਿਆ ਪਿਆ ਸਾਰਾ ਦਿਖਾ ਦਿੰਦੇ ਤੁਹਾਨੂੰ। ਬਾਕੀ ਇਹ ਲਾ ਦਿੰਦੇ ਆਪਾਂ ਇਹਦੇ ਸਕਰੂ ਵਗੈਰਾ ਜਿਹੜੇ ਟਾਈ ਰਾਡ ਜੇ, ਉਹਦੇ ਨਾਲ ਜਮਾਂ ਫਿੱਟ ਹੋ ਜੂ ਕੰਮ। ਬਾਕੀ ਅੰਦਰ ਤੁਹਾਨੂੰ ਨਿੱਪਲ ਵਗੈਰਾ ਵੀ ਦਿਖਾਉਂਦੇ ਆ ਸਾਰਾ।
ਲਓ ਜੀ, ਨਿੱਪਲ ਵਗੈਰਾ ਕਰਿਆ ਪਿਆ ਓਕੇ ਰਿਪੋਰਟ। ਚਾਰ ਲਾਈਨਾਂ ਪਾਈਆਂ ਨੇ ਫਾਰਮ 'ਚ ਆਪਾਂ ਨਿੱਪਲ ਦੀਆਂ ਤੇ 1060 ਨਿੱਪਲ ਲਾਇਆ ਬਈ ਇਹ ਫਾਰਮ 'ਚ ਆਪਾਂ ਸਾਰੇ 'ਚ। ਤੇ ਉੱਪਰ ਸਪੋਰਟ ਪੈਪ ਪਾਈ ਹੈਗੀ। ਇਹ ਆਪਾਂ ਆਟੋਮੈਟਿਕ ਨਹੀਂ ਕੀਤਾ ਹੈਗਾ ਨਿੱਪਲ, ਜਿਹੜਾ ਮੈਨੂਅਲ ਹੀ ਕਰਿਆ ਹੈਗਾ। ਪੱਲੀ ਆਪਣੀ ਆਟੋਮੈਟਿਕ ਆ ਸਾਰੀ ਤੇ ਨਿੱਪਲ ਆਪਣਾ ਮੈਨੂਅਲ ਆ। ਤੇ ਤਾਹਾਂ ਗਾਡਰੀਆਂ ਵਗੈਰਾ ਤੇ ਨਾ ਬਾਂਸ ਹੋਣ ਕਰਕੇ ਇਹਨੂੰ ਟੰਗਣ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀ ਤੇ ਉਹ ਬਾਈ ਮੁੰਡਾ ਵੈਲਡ ਵਾਲਾ ਆਇਆ ਹੋਇਆ ਤੇ ਬਾਸਲਾਂ ਵਗੈਰਾ ਫਿੱਟ ਕਰੀ ਜਾਂਦਾ ਗਾਡਰੀਆਂ ਤੇ ਸਾਰੀਆਂ। ਟਰਾਲੀ ਖੜ੍ਹੀ ਆ ਇੱਧਰ ਸਮਾਨ ਦੀ ਸਾਰੇ ਦੀ ਭਰੀ, ਆਪਣੇ ਫੀਡਰ ਵਗੈਰਾ ਸਾਰੇ। ਤੇ ਉਹ ਫਾਰਮ ਨਾਲੋਂ ਇੱਕ ਆਪਾਂ ਇਹ ਚੀਜ਼ ਐਕਸਟਰਾ ਲਾਈ ਇਹ 'ਚ, ਫੀਡਰਾਂ ਦੀ ਜਿਹੜੀ ਉਹ ਆਈ ਹੈ ਇੱਕ ਟੇਪ ਜੀ। ਤੇ ਬਾਕੀ ਸਾਰਾ ਸਮਾਨ ਆਪਣਾ ਇਹ 'ਚ ਸੇਮ ਹੀ ਲੱਗਿਆ ਹੈਗਾ। ਤੇ ਨਿੱਪਲ ਵਗੈਰਾ ਦੇਖੋ ਪਿਆ ਲੰਮਾ, ਆ ਮੁੰਡਾ ਕਰੀ ਜਾਂਦਾ ਗਾਡਰੀਆਂ ਤੇ। ਇਦਾਂ ਆਪਾਂ ਯਾਨੀ ਕਿ ਆਹ ਵੈਲਡ ਕਰਵਾ ਤੀਆਂ ਰੱਸੀ ਪਾਉਣ ਖਾਤਰ, ਫੀਡਰ ਵਗੈਰਾ ਟੰਗਣ ਖਾਤਰ ਗਾਡਰੀਆਂ ਤੇ ਇਹ ਵੈਲਡ ਕਰਾ ਤੀਆਂ। ਜਿੰਨਾ ਭਰਾਵਾਂ ਨੇ ਸੈਲਫ ਪਾਉਣੀ ਹੈਗੀ, ਉਹ ਇਹਨਾਂ ਲਈ ਇਹ ਚੀਜ਼ ਬਹੁਤ ਵਧੀਆ ਹੈਗੀ। ਤਾਂ ਕਰਕੇ ਇਹ ਚੀਜ਼ ਪਾ ਦਿਓ, ਇਹ ਚੀਜ਼ ਬਹੁਤ ਫਾਇਦੇਮੰਦ ਹੈਗੀ। ਆਪਾਂ ਸਾਰੀਆਂ ਤੇ ਇਹੀ ਬਸ ਫੀਡਰ ਟੰਗਣ ਖਾਤਰ ਵੀ ਇਹੀ ਕਰਾਵਾਂਗੇ ਤੇ ਨਿੱਪਲ ਉੱਪਰ ਚੱਕਣ ਖਾਤਰ ਵੀ ਇਹੀ ਕਰਾਵਾਂਗੇ। ਚਾਰ ਲਾਈਨਾਂ ਨਿੱਪਲ ਦੀਆਂ ਨੇ। ਤੇ ਜਿਹੜੀ ਇਹ ਪੈਪ ਪਾਈ ਆ ਆਪਾਂ, ਇਹ ਲੋਹੇ ਦੀ ਪਾਈ ਆ ਸਪੋਰਟ ਪੈਪ। ਤੇ ਜਿਹੜੀ ਪੱਲੀ 'ਚ ਪਾਈ ਆ, ਉਹ ਆਪਾਂ ਇਹ ਜਿਸਤੀ ਪੈਪ ਪਾਈ ਆ। ਤੇ ਨਿੱਪਲ ਦੀ ਜੇ ਕੋਸਟ ਦੀ ਗੱਲ ਕਰੀਏ, ਸਾਰੀ ਨਿੱਪਲ ਤੇ ਖਰਚਾ ਆਪਣਾ 75 ਤੋਂ 80 ਹਜ਼ਾਰ ਦੇ ਵਿੱਚ ਨਿੱਪਲ ਤੇ ਖਰਚਾ ਆ ਜਾਣਾ, ਕੱਲੀ ਨਿੱਪਲ ਲੈਣਾ। ਤੇ ਟੈਂਕੀਆਂ ਵਗੈਰਾ ਸਾਰੀਆਂ ਇਹਦੀਆਂ ਉਹ ਵੀ ਦਿਖਾਉਂਦੇ ਤੁਹਾਨੂੰ, ਇੱਥੇ ਹੀ ਪਈਆਂ ਹੋਣੀਆਂ। ਵੀ ਆਪਾਂ ਇਹਤੇ ਰੈਗੂਲੇਟਰ ਨਹੀਂ ਲਾਏ, ਰੈਗੂਲੇਟਰ ਜਿਹੜੇ ਹੈਗੇ ਨੇ ਉਹ ਕਾਮਯਾਬ ਨਹੀਂ ਹੈਗੇ ਇੰਨੇ ਭਰਾ। ਤਾਂ ਕਰਕੇ ਯਾਰ ਸਿੰਪਲ ਕੰਮ ਕਰੋ ਜੱਟ ਜ਼ਿਮੀਂਦਾਰਾਂ ਵਾਲਾ, ਜਿਹੜਾ ਆਪਾਂ ਆਪ ਵੀ ਇੱਕ ਟਾਈਮ ਕਰ ਲਈਏ, ਸਾਫ਼ ਵੀ ਕਰ ਲਈਏ ਤੇ ਚੀਜ਼ ਮਿਲ ਵੀ ਜਾਵੇ। ਰੈਗੂਲੇਟਰ 3000 ਦਾ ਭਰਾ, ਨਾ ਤਾਂ ਉਹ ਛੇਤੀ ਮਿਲੇ, ਨਾ ਹੀ ਉਹਦੀ ਛੇਤੀ ਸਰਵਿਸ ਲੱਗਦੀ। ਤਾਂ ਕਰਕੇ ਆਪਾਂ ਇਹਦੇ ਟੈਂਕੀਆਂ ਫਿੱਟ ਕਰੀਆਂ ਨੇ। ਆਹ ਆ ਗਈਆਂ ਉਹ ਛੋਟੀਆਂ ਟੈਂਕੀਆਂ ਆਪਣੀਆਂ, ਤੁਹਾਨੂੰ ਦਿਖਾ ਦਿੰਦੇ ਆ। ਆਹ ਟੈਂਕੀਆਂ ਨੇ। ਲਓ ਜੀ, ਇਹ ਟੈਂਕੀਆਂ ਫਿੱਟ ਕਰਾਂਗੇ ਆਪਾਂ ਇਹਤੇ। ਤੇ ਚਾਰ ਟੈਂਕੀਆਂ ਨੇ ਚਾਰੇ ਲਾਈਨਾਂ ਤੇ, ਇਹ ਕਰ ਦਾਂਗੇ। ਇਹਦਾ ਬਹੁਤ ਫਾਇਦਾ ਭਰਾ, ਇੱਕ ਤਾਂ ਸਾਫ਼ ਵਗੈਰਾ ਕਰਨੀ ਸੌਖੀ ਆ ਇਹ। ਤੇ ਆਉਂਦਾ ਤਾਂ ਕੁਛ ਹੈ ਹੀ ਨਹੀਂ ਜਦੋਂ ਫਿਲਟਰ ਲੱਗ ਗਿਆ ਟੈਂਕੀ ਤੇ, ਫਿਲਟਰ ਲੱਗ ਜਾਣਾ। ਤੁਹਾਨੂੰ ਫਿਲਟਰ ਦਿਖਾ ਦਿੰਦੇ ਆ ਉਹ ਵੀ ਕਿਹੜਾ ਫਿਲਟਰ ਲੱਗਣਾ ਟੈਂਕੀ ਤੇ। ਤਾਂ ਕੋਈ ਚੀਜ਼ ਵਗੈਰਾ ਆਉਣ ਦੀ ਸਮੱਸਿਆ ਤਾਂ ਆਉਂਦੀ ਨਹੀਂ। ਟੈਂਕੀਆਂ ਦਾ ਇਹ ਨਜ਼ਾਰਾ, ਪਾਣੀ ਵਗੈਰਾ ਦਾ ਪਤਾ ਲੱਗ ਜਾਂਦਾ ਵੀ ਆਈ ਜਾਂਦਾ ਜਾਂ ਨਹੀਂ ਆਉਂਦਾ। ਤਾਂ ਕਰਕੇ ਨਾਲੇ ਸਸਤਾ ਸੌਦਾ ਗਾ। ਰੈਗੂਲੇਟਰ ਸਮਰਾਉਣਾ ਵੀ ਬਹੁਤ ਔਖਾ, ਨਾ ਹੀ ਯਾਰ ਸਮਰੇ ਉਹ ਛੇਤੀ ਛੇਤੀ ਜੇ ਇੱਕ ਵਾਰੀ ਖਰਾਬ ਹੋਏ।
ਤੇ ਦੇਖੋ ਜੀ, ਆਹ ਲੱਗਣਾ ਆਪਣਾ ਫਿਲਟਰ, ਜਿਹੜਾ ਇਹ ਫਿਲਟਰ ਆਉਂਦਾ ਹੈਗਾ ਆਪਣਾ, ਜਿਹੜਾ ਟੈਂਕੀ ਤੇ ਲੱਗਣਾ, ਨਿੱਪਲ ਨੂੰ ਜਿਹੜਾ ਬਚਾ ਕੇ ਰੱਖਦਾ। ਨਿੱਪਲ ਦੀ ਜਿਹੜੀ ਸਾਰੀ ਲਾਈਫ ਆ, ਇਹਦੇ ਸਹਾਰੇ ਆ। ਇਹ ਚੀਜ਼ਾਂ ਸਮਾਨ ਸਾਰਾ ਖੰਡਿਆ ਪਿਆ ਹੈਗਾ ਤੇ ਲਾਈ ਜਾਂਦੇ ਆ ਬਾਈ ਕੱਲੀ ਕੱਲੀ ਸੈੱਟ ਕਰਕੇ। ਤੇ ਜਿਹੜਾ ਆਹ ਆਪਣਾ ਨਿੱਪਲ ਡਰਿੰਕਰ ਆ, ਜਿਹੜਾ ਆਪਾਂ ਕੱਪ ਕਹਿ ਦਿੰਦੇ ਆਂਗੇ, ਇਹ ਵੀ ਲਿਆਂਦੇ ਆਪਾਂ ਨਿੱਪਲ ਤੇ ਚੜਾਉਣ ਨੂੰ। ਇਹ ਵੀ ਸਾਰੇ ਲਾ ਕੇ ਦਿਖਾਵਾਂਗੇ ਤੁਹਾਨੂੰ, ਕੱਲੀ ਕੱਲੀ ਚੀਜ਼ ਕੱਲੀ ਕੱਲੀ ਫਿੱਟ ਕਰਕੇ ਦਿਖਾਈ ਜਾਵਾਂਗੇ। ਇਹ ਚਾਰ ਪਾਈਪਾਂ ਬਚ ਗਈਆਂ ਇਹ ਆਪਣੀਆਂ ਨਿੱਪਲ ਵਾਲੀਆਂ, ਇਹ ਮੰਨ ਕੇ ਚਲੋ ਖਰਾਬ ਹੀ ਹੋ ਗਈਆਂ। ਉਧਰ ਆਪਾਂ ਜਿਹੜਾ ਅੱਗੇ ਥਾਂ ਥੋੜ੍ਹਾ ਜਿਹਾ 10 ਫੁੱਟ ਪਿੱਛੇ ਹਟਾ ਕੇ ਲਾਈਆਂ ਨੇ, ਤਾਂ ਕਰਕੇ ਵੀ ਉਧਰ ਕੋਈ ਜਨਰੇਟਰ ਵਗੈਰਾ ਰੱਖ ਦਈਏ। ਜਨਰੇਟਰ ਵਗੈਰਾ ਵੈਸੇ ਅੰਦਰ ਤਾਂ ਕਾਹਨੂੰ ਰੱਖਦੇ, ਕੋਈ ਫੀਡ ਵਗੈਰਾ ਰੱਖੀ ਜਾਂਦੀ ਹੈ। ਤੇ ਆਹ ਚੋਬਰ ਆ ਰਿਹਾ ਵੈਲਡ ਵਾਲਾ, ਵੈਲਡ ਕਰੀ ਜਾਂਦਾ ਮੁੰਡਾ। ਬਾਕੀ ਤੁਹਾਨੂੰ ਪੱਲੀ ਚੜ੍ਹਦੀ ਚੁੜ੍ਹਦੀ ਸਾਰੀ ਸਾਰੀ ਦਿਖਾ ਦਿੰਦੇ ਆਂਗੇ। ਵੀ ਯਾਰ ਜਿਹੜੇ ਮੁੰਡੇ ਆਪਣੇ ਭਰਾ ਨੇਗੇ, ਮੁੰਡੇ ਸੇਰੋਂ ਤੋਂ ਅਮਰੋਂ ਦੀ, ਓਕੇ ਰਿਪੋਰਟ ਕੰਮ ਕਰਦੇ ਆ। ਜੇ ਕਿਸੇ ਭਰਾ ਨੇ ਕੰਮ ਕਰਾਉਣਾ ਹੋਵੇ ਇਹਨਾਂ ਤੋਂ, ਤਾਂ ਆਪਾਂ ਨੰਬਰ ਵਗੈਰਾ ਸਾਰਾ ਦੇ ਦਾਂਗੇ ਉਹਨਾਂ ਦਾ। ਦੇਖੋ ਜੀ, ਬਾਕੀ ਕੱਲੀ ਕੱਲੀ ਚੀਜ਼ ਦੀ ਵੀਡੀਓ ਪਾਈ ਜਾਵਾਂਗੇ। ਪੈਡ ਫਿੱਟ ਕਰਨੀ ਆ, ਉਹਦੀ ਵੀਡੀਓ ਪਾ ਦਾਂਗੇ। ਸਾਰੀ ਚੀਜ਼ ਦੀ ਲਾਟ ਪਾਉਣ ਤੱਕ, ਕੱਢਣ ਤੱਕ ਲਾਟ, ਸਾਰੀ ਵੀਡੀਓ ਪਾਵਾਂਗੇ। ਹੋਰ ਬਾਈ ਜੀ, ਆਹ ਬਾਈ ਪੱਲੀ ਚੱਕ ਕੇ ਦਿਖਾਓ ਮੁੰਡਿਆਂ ਨੂੰ ਸਾਰਿਆਂ ਨੂੰ, ਵੀ ਇੱਕਦਮ ਸਾਰੀ ਇੱਕੋ ਸਾਰ ਚੱਕੀ ਜਾਂਦੀ ਆ। ਦਿਖਾ ਦਈਏ ਮੈਂ ਕਿਹਾ।
ਮੋਟਰ ਲਾਉਣ ਵਾਲੀ ਹੈ।
ਮੋਟਰ ਲਾਉਣ ਵਾਲੀ ਆ ਚੋਬਰ ਕਹਿੰਦਾ। ਲਓ ਜੀ, ਪੱਲੀ ਚੱਕ ਕੇ ਦਿਖਾਉਣੇ ਸਾਰਿਆਂ ਨੂੰ। ਪੱਲੀ ਜਮਾਂ ਓਕੇ ਰਿਪੋਰਟ ਉੱਪਰ ਵਗ ਜਾਂਦੀ ਆ। ਦੇਖੋ, ਇਹ ਪੱਲੀ ਚੱਕ ਕੇ ਦਿਖਾ ਮੁੰਡਿਆਂ ਨੂੰ ਸਾਰਿਆਂ ਨੂੰ ਵੀ ਕਿਵੇਂ ਲੱਗਿਆ ਜੁਗਾੜਮੈਂਟ।
ਚਾਹ ਤਾਂ ਪੀ ਲਾ।
ਚਾਹ ਤਾਂ ਪੀ ਜਾ ਚੋਬਰਾ।
ਆ ਕੇ ਪੀਣਾ।
ਇਹ ਕਿਵੇਂ ਅਰਜੈਂਟ ਉੱਡ ਗਿਆ?
ਉਹ ਲਿਆਂਦਾ ਪਿਆ ਸੀ ਖਾਣ ਨੂੰ, ਖਾ ਲੈਂਦਾ ਠੰਡਾ। ਆ ਗਿਆ ਫਿਰ।
ਦੇਖੋ ਜੀ, ਆਹ ਸਾਰੀਆਂ ਆਪਣੀਆਂ ਗੇੜੀਆਂ ਵਗੈਰਾ ਲਾਈਆਂ ਨੇ ਹੈਗੀਆਂ, ਉਹ ਸਿੰਪਲ ਜਿਹੀਆਂ ਨਹੀਂ ਲਾਈਆਂ ਹੈਗੀਆਂ ਜਿਹੜੀਆਂ ਕਾਲੀਆਂ ਹੁੰਦੀਆਂ ਨੇਗੀਆਂ। ਇਹ ਲਾਓ, ਇਹ ਹੈਵੀ ਜਿਹਾ ਜੀ ਆ। ਦੇਖੋ, ਛੇਤੀ ਛੇਤੀ ਘੁਮਾ ਮਾੜਾ ਜਿਹਾ, ਐਂ ਪਤਾ ਲੱਗੇ ਪੱਲੀ ਜਾਂਦੀ ਆ ਉੱਪਰ। ਲਓ ਜੀ, ਜਾਂਦੀ ਆ ਪੱਲੀ, ਓਕੇ ਰਿਪੋਰਟ ਸਾਰੀ, ਇੱਕਦਮ ਇੱਕੋ ਸਾਰ ਪੱਲੀ ਜਾਂਦੀ ਆ ਉੱਪਰ। 1% ਦਾ ਵੀ ਫਰਕ ਨਹੀਂ ਹੈਗਾ ਕਿਤੋਂ। ਜਮਾਂ ਲਾ ਦੇ, ਸਿਰੇ ਲਾ ਦੇ।
ਕੰਮ ਓਕੇ ਰਿਪੋਰਟ ਹੋਇਆ, ਐ ਨਹੀਂਗਾ ਸਾਰਾ ਪੱਲੀ ਸਾਲੀ ਖਰਾਬ ਜੀ ਹੋ ਗਈ। ਇਹ ਡਰਿਲ ਵਗੈਰਾ ਇਹਨੇ ਖਰਾਬ ਕਰਤੀ, ਰੇਤਾ ਰੂਤਾ ਪਾ ਕੇ ਧੋ ਧੂ ਕੇ ਕਰਾਂਗੇ ਸੈੱਟ ਆਪਾਂ ਨੂੰ ਪੂਰੀ। ਚੱਲ ਜਾਣ ਦੇ, ਜਾਣ ਦੇ। ਮੁੰਡੇ ਦਾ ਕਹਿੰਦੇ ਧੂੰਆਂ ਨਿਕਲ ਗਿਆ ਜੀ ਪੱਲੀ ਚੱਕਦੇ ਦਾ। ਜਾਣ ਦੇ, ਜਾਣ ਦੇ। ਲੈ ਆ ਫੜ ਵੀਡੀਓ, ਤੈਨੂੰ ਮੈਂ ਦੱਸਦਾ ਇਹ ਕਿਵੇਂ ਜਾਂਦੀ ਹੁੰਦੀ ਆ। ਮੈਂ ਉਹ ਪੱਲੀ ਚੜਾਉਣੀ ਨਹੀਂ ਆਉਂਦੀ ਸਾਨੂੰ। ਲੈ ਸਾਡਾ ਆ ਵੀਡੀਓ ਬਣਾ, ਮੈਂ ਦੱਸਦਾ ਤੈਨੂੰ ਮੈਂ ਕਿਵੇਂ ਚੜਾਉਂਦੀ ਹੁੰਦੀ ਆ।
ਚੱਲ ਚੜਾਉਂਗਾ ਹੁਣ। ਮੈਨੂੰ ਪਤਾ ਹੈਗਾ।
ਸਾਡਾ ਐਂ ਨਹੀਂ ਚੜਦੀ ਹੈਗੀ।
ਪਤਾ ਆ, ਹੈਂਡਲ ਵੱਡਾ ਲਵਾਉਂ ਮੈਂ।
ਆ ਸਾਡੇ ਯਾਰ, ਤੂੰ ਆ ਫੜ, ਐਂ ਦੱਸ, ਇਹ ਐਂ ਚੜਦੀ ਹੁੰਦੀ ਆ, ਠੀਕ ਆ?
ਐਂ ਦਾ 30 ਸਕਿੰਟ ਹੀ ਕਰਦਾ ਬੰਦਾ, ਇਦੋਂ ਬਾਅਦ ਤਾਂ ਹੋ ਜਾਂਦਾ।
ਜਾਂਦੀ ਆ ਨਾ? ਕਿਉਂ ਐਂ ਨਹੀਂ ਆਉਂਦੀ ਸੀ? ਕਿਉਂ ਹੁਣ ਗਈ ਆ ਨਾ ਜਮਾ ਤਾਂ
ਲਿਬੜੀ ਪਈ ਆ।
ਲਿਬੜੀ ਪਈ ਆ, ਸਾਫ਼ ਕਰਕੇ ਸਾਰੀ ਓਕੇ ਰਿਪੋਰਟ ਕਰ ਦੇਣਾ ਆਪਾਂ, ਟੈਨਸ਼ਨ ਨਾ ਲੈ। ਤੇ ਚੜ ਗਈ ਨਾ ਪੱਲੀ ਜਮਾ ਓਕੇ ਰਿਪੋਰਟ ਉੱਪਰ।
ਧਰਮੇ, ਕਨੋਪੀ ਵੀ ਦਿਖਾ ਦੇ।
ਆਪਣਾ ਤਾਂ ਇਹ ਕੰਮ ਆ ਫਾਰਮਾ ਫੂਰਮਾ ਵਾਲਾ।
ਮਾਡਲ 2024।
ਕਨੋਪੀ
ਕੀ ਡਿਮਾਂਡ ਆ?
ਆਹ ਦਿਖਾ ਯਾਰ, ਕਨੋਪੀਆਂ ਕਨੋਪੀਆਂ ਤੋਂ ਵੀ ਦੇਖੋ, ਆਹ ਲਾਈਆਂ ਨੇ ਫਿਰਕੀਆਂ ਫੁਰਕੀਆਂ। ਰੱਸੀ ਰੁੱਸੀ ਓਕੇ ਰਿਪੋਰਟ ਕਰਕੇ ਲਾਈ ਆ ਜਮਾ। ਦਮ ਕੱਢਤਾ ਉਹ ਪੱਲੀ ਨੇ,
ਕੀ ਕਰਤਾ?
ਦਮ ਕੱਢਤਾ ਦਮ। ਇਹਦੇ ਆਪਾਂ ਲਾ ਦੇਣੇ ਆ ਜਿਹੜਾ ਪੜਦਾ ਹੈ ਉੱਡਣ ਤੋਂ, ਆਹ ਲਾ ਦੇਣੇ ਇਹਦੇ ਟਾਈ ਰਾਡ ਜਿਹੜੇ
ਟਾਈ ਰਾਡ ਨਹੀਂ ਹੁੰਦੇ, ਟਾਈ ਕਲੈਂਪ ਹੁੰਦੇ।
ਟਾਈ ਕਲੈਂਪ ਜਿਹੇ ਹੁੰਦੇ ਜਿਹੜੇ, ਟਾਈ ਕਲੈਂਪ ਲਾ ਕੇ ਵਧੀਆ ਪੜਦਾ ਜਮਾ ਐ ਰਹੂਗਾ ਪੂਰਾ ਓਕੇ। ਉਧਰ ਦੀ ਵੀ ਚੱਕਦੀ ਹੈ ਬੱਲੀ ਤੇ ਰਹਿਣ ਦੀ
ਚੱਕ ਦੇ।
ਕਾਹਨੂੰ ਚੱਕਣੀ ਹੈ, ਅੰਦਰ ਹਵਾ ਆਉਣਾ ਹਟ ਜੂ ਮੁੰਡੇ ਕੰਮ। ਸਮਾਨ ਸਮੂਨ ਸਾਰਾ ਖੰਡਿਆ ਪਿਆ ਤੇ ਸਾਰੀ ਯਾਰ ਜਿਹੜੀ ਆਪਾਂ ਚੀਜ਼ ਲਾਈ ਹੈ, ਇੱਕ ਨੰਬਰ ਚੀਜ਼ ਲਾਈ ਹੈ ਸਾਰੀ। ਲੰਡੂ ਜਿਹਾ ਕੰਮ ਨਹੀਂ ਕਰਿਆ ਹੈਗਾ ਵੀ ਬੇਕਾਰ ਜਿਹਾ। ਅਸਲੋਚਨ ਵਗੈਰਾ ਵੀ ਸਾਰਾ ਆਸ਼ੀਰਵਾਦ ਦਾ ਲਾਇਆ। ਇਹ ਹੋਰ ਲੰਡੂ ਜਿਹੀਆਂ ਕੰਪਨੀਆਂ ਦੇ ਤੁਰੇ ਫਿਰਦੇ ਨੇ ਵਿੱਚ ਪੰਜ ਚਾਰ। ਵਧੀਆ ਚੀਜ਼ ਲਾਓ ਯਾਰ ਜੇ ਲਾਉਣੀ ਇੱਕ ਵਾਰ।
ਉਹ ਹਾਥੀ ਵਾਲਾ ਲਾਓ ਜਿਹਦੇ ਪੂੰਛ ਜੋੜੀ ਹੁੰਦੀ ਆ।
ਹਾਂ, ਉਹ ਹੱਥ ਲਾਓ ਜਿਹਦੇ ਪੂੰਛ ਜੋੜੀ ਹੋਵੇ। ਆ
ਆਈ ਮੇਕਅਪ ਬਰੈਸ।
ਇਹਦਾ ਇਹਨਾਂ ਦਾ ਮੇਕਅਪ ਕਰਨ ਖਾਤਰ ਨਿੱਪਲ ਦਾ। ਚਾਰ ਪਾਈਪਾਂ ਯਾਰ ਊਈਂ ਖਰਾਬ ਕਰਾ ਲਈਆਂ ਆਪਾਂ।
ਨੰਬਰ ਬੋਲ ਦੇ ਧਰਮੇ, ਕਿੰਨਾ?
ਨੰਬਰ ਬਾਈਆਂ ਨੰਬਰ ਬੋਲ ਦਿੰਦੇ ਆਪਾਂ ਜਿਹੜੇ ਆ ਫਿਟਿੰਗ ਕਰਦੇ ਆ।
ਤੇ ਡਿਸਕ੍ਰਿਪਸ਼ਨ 'ਚ ਤਾਂ ਉੱਤੇ ਹੀ ਦਿੱਤਾ ਜਾਂਦਾ ਆਪਾਂ ਨੰਬਰ, ਆਪਾਂ ਨੰਬਰ ਊਂ ਹੀ ਬੋਲ ਦਿੰਦੇ ਆ ਮੁੰਡਿਆਂ ਦਾ। ਤੇ ਕੀ ਨਾਮ ਮੁੰਡੇ ਦਾ? ਲਓ ਜੀ, ਆਹ ਮੁੰਡੇ ਦਾ ਨੰਬਰ ਆ ਜਿਹੜਾ ਪੱਲੀ ਫਿੱਟ ਕਰਦਾ ਤੇ ਨਿੱਪਲ ਵਗੈਰਾ ਫਿੱਟ ਕਰਦਾ। ਨਾਂ ਲੈ ਕੇ ਮੁੰਡੇ ਨੂੰ ਫੋਨ ਕਰ ਦਿਓ ਕਿ Chahal poultry farm ਵਾਲਿਆਂ ਨੇ ਸਮਾਂ ਤੋਂ ਉਹਨਾਂ ਨੇ ਨੰਬਰ ਦਿੱਤਾ ਗਿਆ, ਪਹਿਲੇ ਬੋਲ ਤੁਹਾਡਾ ਕੰਮ ਕਰਨਗੇ। ਆਹ ਨੰਬਰ ਆ ਮੁੰਡਿਆਂ ਦਾ, ਕਰੋ ਕੰਟੈਕਟ ਇਹਨਾਂ ਨਾਲ ਵੀ, ਭਰਾਵਾਂ ਦਾ ਮਾਣ ਸਤਿਕਾਰ ਵਧਾਓ। ਤੇ ਹੋਰ ਕੋਈ ਚੀਜ਼ ਦੀ ਜ਼ਰੂਰਤ ਵਗੈਰਾ ਹੁੰਦੀ ਆ, ਦੇਖਣਾ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ ਭਰਾਵੋ। ਦਿਖਾਈ ਜਾਵਾਂ ਇਕੱਲੀ ਇਕੱਲੀ ਚੀਜ਼। ਤੇ ਬਲਬ ਵਗੈਰਾ ਵੀ ਆਪਾਂ ਸਾਰੇ ਫਾਰਮ ਚਾੜ੍ਹ ਤੇ, ਹੁਣ ਬਣੀ ਆ ਦਹਿਸ਼ਤ। ਤੇ ਤਕਰੀਬਨ ਬੱਚਾ ਪਾ ਦੇਣਾ ਆਪਾਂ 15 ਦਿਨਾਂ ਦੇ ਵਿੱਚ ਵਿੱਚ। ਪਾ ਕੇ ਬੱਚਾ ਫੇਰ ਪਾਵਾਂਗੇ ਤੁਹਾਨੂੰ ਵੀਡੀਓ ਵਗੈਰਾ ਸਾਰੀ ਚੀਜ਼ ਦੀ। ਤੇ ਐਗਰੀਮੈਂਟ ਦੀ ਗੱਲ ਚੱਲੀ ਜਾਂਦੀ ਆਪਣੀ ਇੱਕ ਕੰਪਨੀ ਨਾਲ, ਤੇ ਕਰਾਂਗੇ। ਕੰਪਨੀਆਂ ਵੈਸੇ ਬਹੁਤ ਆਉਂਦੀਆਂ ਨੇ ਵੀ ਬਾਈ ਜੋ ਯਾਰ ਆਪਾਂ ਚੀਜ਼ ਵਧੀਆ ਬਣਾਵਾਂਗੇ ਤਾਂ ਬੰਦੇ ਆਪਣੇ ਕੋਲੇ ਆਪ ਚੱਲ ਕੇ ਆਉਣਗੇ ਵੀ ਸਾਡੇ ਨਾਲ ਐਗਰੀਮੈਂਟ ਕਰੋ, ਸਾਡੇ ਨਾਲ ਕਰੋ। ਤਾਂ ਕਰਕੇ ਉਹ ਆਪਣੀ ਆਪਦੀ ਪਰਸਨਲ ਚੁਆਇਸ ਹੈ ਵੀ ਆਪਾਂ ਕਿਹਦੇ ਨਾਲ ਕਰਦੇ ਹਾਂ। ਤੇ ਦੂਜੇ ਫਾਰਮ ਤੇ ਵੀ ਲੱਗਣੀ ਅੱਜ ਆਪਣੇ ਤੇ ਗੱਡੀ, ਉਹ ਵੀ ਅੱਜ ਵਿਹਲਾ ਹੋ ਜਾਣਾ। ਤੇ ਦੋਨਾਂ ਦਾ ਲਾਟ ਇਕੱਠਿਆਂ ਦੀ ਪਾ ਦੇਣਾ ਆਪਾਂ ਇਹ ਤੋਂ ਬਾਅਦ ਦੋਨੇ ਫਾਰਮਾਂ ਦਾ। ਤੇ ਠੀਕ ਆ ਭਰਾਵੋ, ਅੱਜ ਲਈ ਇੰਨੀ ਵੀਡੀਓ ਕਾਫੀ ਆ। ਤੇ ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਕੋਈ ਚੀਜ਼ ਦੀ ਜ਼ਰੂਰਤ ਪੁੱਛਣਾ ਹੋਵੇ ਕੁਛ, ਤਾਂ ਸਾਨੂੰ ਕਮੈਂਟ ਕਰ ਦਿਆ ਕਰੋ। ਤੇ ਆਹ ਮੁੰਡਾ ਕਹਿੰਦਾ ਆਹ ਪੱਲੀ ਵੀ ਦਿਖਾ ਦਈਏ ਤਹਾਂ ਜਾਂਦੀ। ਲੈ ਵੀ ਮੁੰਡਾ ਚੱਕ ਕਰਾਂ ਪੱਲੀ ਫਿਰ।
ਅੰਧੇਰਾ ਕਾਇਮ ਰਹੇ।
ਅੰਧੇਰਾ ਕਾਇਮ ਕਰ ਦੇਣੇ ਆਪਾਂ ਅੰਦਰ। ਜਾਣ ਦੇ ਕਰਾਂ, ਉਹੀ ਸਪੀਡ ਨਾਲ ਜਾਣ ਦੇ ਪਹਿਲਾਂ ਹੀ ਨਾਲ।
ਹੈਂਡਲ ਟਾਈਟ ਹੋ ਗਿਆ, ਢਿੱਲਾ ਕਰ।
ਲਓ ਵੀ ਆਹ ਮੁੰਡਾ ਵੀ ਪੱਲੀ ਚੱਕਣ ਲੱਗ ਗਿਆ ਇੱਧਰਲੀ ਵੀ ਤਾਂ। ਜਾਂਦੀ ਆ ਪੱਲੀ ਵੀ ਤਾਂ। ਐ ਯਾਰ ਪ੍ਰੋਪਰ ਇੱਕ ਦਾ 200 ਦੀ 200 ਫੁੱਟ ਪੂਰੀ ਐ ਪ੍ਰੋਪਰ ਪੱਲੀ ਉੱਠਦੀ ਆ। ਐ ਨਹੀਂ ਹੈਗਾ ਵੀ ਬਲਬਲੇ ਮੇਜੇ ਖਾਈ ਜਾਊਗੀ, ਉੱਚੀ ਨੀਵੀਂ ਜੀ ਹੋਈ ਜਾਊਗੀ, ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਆਪਣਾ ਭਰਾ ਮੁੰਡਾ ਅਮਰ ਵਧੀਆ ਕੰਮ ਕਰਦਾ, ਓਕੇ ਰਿਪੋਰਟ ਜਮਾਂ। ਕਿਉਂ ਵੀ ਨਿਕਲ ਗਿਆ ਦਮ। ਤੇ ਚੋਬਰ ਕਹਿੰਦਾ ਇੰਨੀ ਕੁ ਚੱਕਾਂਗੇ ਪੱਲੀ।
ਮੋਟਰ ਲਾਵਾਂਗੇ।
ਮੋਟਰਾਂ ਲਾ ਲਓ, ਮੋਟਰਾਂ ਪੱਲੀਆਂ ਦੇ ਵੀ। ਐ ਐਡਾ ਘੈਂਟ ਵਿਊ ਬਣਿਆ ਪਿਆ ਨਾ, ਓਕੇ ਰਿਪੋਰਟ ਬਣਿਆ ਪਿਆ ਜਮਾਂ।
ਬਾਕੀ ਠੀਕ ਆ ਭਰਾ, ਅੱਜ ਲਈ ਇੰਨੀ ਵੀਡੀਓ ਕਾਫੀ ਆ। ਤੇ ਕਿਸੇ ਚੀਜ਼ ਦੀ ਵੀ ਜ਼ਰੂਰਤ ਹੋਵੇ, ਅਸੀਂ ਵਾਰ-ਵਾਰ ਇਹੀ ਗੱਲ ਕਹਿੰਦੇ ਆ ਵੀ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਉਸੇ ਚੀਜ਼ ਤੇ ਅਸੀਂ ਵੀਡੀਓ ਪਾ ਦਿਆ ਕਰਾਂਗੇ। ਠੀਕ ਹੈ ਭਰਾ, ਓਕੇ ਸਾਰਿਆਂ ਨੂੰ।